ਇਸ ਪਤੀ ਪਤਨੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ। ਇਹ ਦੋਨੋਂ ਸ਼ਰੇਆਮ ਹੋਟਲ ਮੂਹਰੇ ਝਗੜਾ ਕਰ ਰਹੇ ਨੇ। ਇਸ ਵਿਅਕਤੀ ਦੀ ਘਰਵਾਲੀ ਆਪਣੇ ਆਸ਼ਕ ਦੇ ਨਾਲ ਹੋਟਲ ਦੇ ਵਿੱਚ ਆਈ ਸੀ, ਜਿਸ ਤੋਂ ਬਾਅਦ ਇਸ ਦੇ ਪਤੀ ਨੇ ਪਿੱਛਾ ਕੀਤਾ ਤੇ ਆਪਣੀ ਪਤਨੀ ਨੂੰ ਹੋਟਲ ਦੇ ਵਿੱਚ ਇਸ ਦੇ ਆਸ਼ਕ ਦੇ ਨਾਲ ਫੜ ਲਿਆ ਤੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਤੀ। ਪਤੀ ਨੇ ਗੈਰ ਬੰਦੇ ਨਾਲ ਫੜ ਲਈ ਆਪਣੀ ਪਤਨੀ ਤੇ ਹੋਟਲ ਦੇ ਮੂਹਰੇ ਸ਼ੁਰੂ ਕਰਤਾ ਹੰਗਾਮਾ। ਇਸ ਔਰਤ ਨੇ ਆਪਣੇ ਪਤੀ ਤੇ ਹੱਥ ਵੀ ਚੁੱਕਿਆ। ਇਹ ਔਰਤ ਆਪਣੇ ਪਤੀ ਨੂੰ ਛੱਡ ਕੇ ਕਿਸੇ ਗੈਰ ਮਰਦ ਨਾਲ ਅਯਾਸ਼ੀ ਕਰਦੀ ਫੜੀ ਗਈ ਤੇ ਮੌਕੇ ਤੇ ਪਤੀ ਨੇ ਮੀਡੀਆ ਵੀ ਬੁਲਾ ਲਿਆ। ਔਰਤ ਇਹ ਕਹਿੰਦੀ ਰਹੀ, ਮੈਨੂੰ ਨਹੀਂ ਡਰ ਕਿਸੇ ਦਾ, ਜੋ ਮਰਜ਼ੀ ਕਰ ਲਵੋ। ਇਹੋ ਜਿਹੀਆਂ ਘਟਨਾਵਾਂ ਦਾ ਵਾਪਰਨਾ ਆਮ ਜਿਹੀ ਗੱਲ ਹੋ ਗਈ ਹੈ। ਇਸ ਵੀਡੀਓ ਵਿੱਚ ਔਰਤ ਦਾ ਪਤੀ ਕਹਿ ਰਿਹਾ, ਮੈਂ ਔਰਤਾਂ ਤੇ ਹੱਥ ਨਹੀਂ ਚੱਕਦਾ। ਬਾਕੀ ਦੋਸਤੋ, ਆਓ ਲੈ ਚੱਲਦੇ ਹਾਂ ਪੂਰੀ ਖਬਰ ਦੇ ਵੱਲ।
ਇਹ ਉੱਥੇ ਆਊਗਾ, ਉਹ ਲਗਾਣੀ ਮੈਂ।
ਚਾਬੀ ਤੂੰ ਹੀ ਫੜ ਲੈ, ਤਾਂ ਨਾ ਥੋੜੀ।
ਰੋਕ ਲੈ, ਰੋਕ ਲੈ।
ਹੋਣਾ ਕੀ ਆ, ਵਿਆਹ ਇਹਨਾਂ ਕਰਾਇਆ, ਬਾਹਰ ਏਜੰਸੀ ਕਰਦੀ ਫਿਰਦੀ ਆ।
ਬਾਈ ਠੀਕ।
ਬੰਦੇ ਆਸੇ ਤਮਾਸ਼ਾ ਬਣਾ ਰਹੇ।
ਮੀਡੀਆ ਨੂੰ ਨਹੀਂ ਬੁਲਾਇਆ।
ਆ ਵੀ ਬਣਾਈ ਚੱਲ, ਆ ਵੀ।
ਹੋਟਲ ਵਾਲੀ।
ਆ ਵੀ ਬਣਾਈ ਚੱਲ।
ਹੋਟਲ ਵਾਲੇ ਸਾਥ ਦਿੰਦੇ ਪੂਰਾ। ਹੂੰ।
ਤੇ ਚਲਾਉ ਤੈਨੂੰ ਮੈਂ, ਤੂੰ ਦੇਖਿਆ ਨਹੀਂ ਮੈਨੂੰ।
ਅੰਦਰ ਹੀ ਆ।
ਉਹ ਨਿਕਲਦਾ ਨਹੀਂ, ਹੋਟਲ ਬਾਹਰ ਵੀ ਨਾਲ ਰਲ ਜਾਂਦੇ ਨੇ, ਕੁੜੀ ਹੋਵੇ।
ਤੁਸੀਂ ਹੋਟਲ ਦੀ ਬਾਹਰ ਵੀਡੀਓ ਰੱਖੋ ਨਾ ਬਣਾ, ਇੱਕ ਕੈਮਰਾ ਉੱਤੇ ਲਾਓ।
ਚੀਟ ਕਰਦੀ ਪਈ ਭਾਈ, ਚੀਟ ਕਰਦੀ ਪਈ ਹੋਟਲ ਦੇ ਵਿੱਚ ਬਕਾਇਦਾ ਵੀਡੀਓ। ਬਸ ਹੋ ਗਿਆ, ਮੈਂ।